ਤੇ ਗੁਰੂ ਗੋਬਿੰਦ ਸਿੰਘ ਜੀ ਦੇ ਉਸ ਵੇਲੇ ਬਚਨ ਹੋਏ ਸੀਗੇ ਕਿ ਜਦੋਂ ਖਾਲਸਾ ਜਿਹੜਾ ਹੈ ਉਹ ਛਿਆਨਵੇਂ ਕਰੋੜ ਹੋ ਜਾਏਗਾ ਤਾਂ ਉਦੋਂ ਫਿਰ ਇੱਥੇ ਲਗਭਗ ਢਾਈ ਦਿਨ ਉਸ ਖਜ਼ਾਨੇ ਦਾ ਲੰਗਰ ਚੱਲੇਗਾ।
ਪਹਿਲਾਂ ਮੈਂ ਸ਼ਾਰਟਸ ਪਾਉਂਦਾ ਸੀ, ਉਹ ਮੇਰਾ ਚੈਨਲ YouTube ਤੋਂ ਡਿਲੀਟ ਹੋ ਗਿਆ।
ਅੱਛਾ, ਡਿਲੀਟ ਹੋ ਗਿਆ। ਓਕੇ, ਤੇ ਹੁਣ ਫਿਰ ਇਸ ਢਾਲ ਦੇ ਨਾਲ ਗੁਰੂ ਗੋਬਿੰਦ ਸਿੰਘ ਜੀ ਖਜ਼ਾਨਾ ਭਰ ਕੇ ਉਹਨਾਂ ਫੌਜਾਂ ਦੀਆਂ ਝੋਲੀਆਂ ਦੇ ਵਿੱਚ ਪਾਉਂਦੇ ਨੇ।
ਫਿਰ
ਸੰਗਤ ਜੀ, ਇਸ ਵੇਲੇ ਅਸੀਂ ਖੜ੍ਹੇ ਹਾਂ ਗੁਰਦੁਆਰਾ ਸ਼੍ਰੀ ਹੀਰਾ ਘਾਟ ਸਾਹਿਬ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦੋਂ ਦੱਖਣ ਦੇਸ਼ ਵਿੱਚ ਆਏ ਤਾਂ ਸਭ ਤੋਂ ਪਹਿਲਾਂ ਉਹਨਾਂ ਨੇ ਇਸ ਸਥਾਨ ਤੇ ਆ ਕੇ ਡੇਰਾ ਲਾਇਆ ਸੀ। ਉਹਨਾਂ ਦੇ ਨਾਲ ਬਹਾਦਰ ਸ਼ਾਹ ਵੀ ਆਇਆ ਹੋਇਆ ਸੀ ਤੇ ਇੱਕ ਦਿਨ ਗੁਰੂ ਜੀ ਦੀਵਾਨ ਸਜਾਈ ਬੈਠੇ ਸੀ। ਦੀਵਾਨ ਵਿੱਚ ਆ ਕੇ ਬਹਾਦਰ ਸ਼ਾਹ ਨੇ ਗੁਰੂ ਜੀ ਨੂੰ ਇੱਕ ਕੀਮਤੀ, ਬੇਸ਼ਕੀਮਤੀ ਹੀਰਾ ਭੇਟ ਕੀਤਾ। ਹੀਰਾ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਨਾਲ ਹੀ ਵਗਦੀ ਗੋਦਾਵਰੀ ਨਦੀ ਹੈ ਤੇ ਉਹਦੇ ਕੰਢੇ ਤੇ ਗਏ ਤੇ ਉਹ ਜਿਹੜਾ ਹੀਰਾ ਹੈ ਉਹਨਾਂ ਨੇ ਗੋਦਾਵਰੀ ਨਦੀ ਵਿੱਚ ਵਗਾ ਕੇ ਮਾਰਿਆ। ਬਹਾਦਰ ਸ਼ਾਹ ਦੇ ਮਨ ਨੂੰ ਇੱਕ ਭਾਰੀ ਠੇਸ ਪਹੁੰਚੀ। ਬਹਾਦਰ ਸ਼ਾਹ ਬੜਾ ਪਰੇਸ਼ਾਨ ਹੋਇਆ ਕਿ ਮੈਂ ਗੁਰੂ ਗੋਬਿੰਦ ਸਿੰਘ ਜੀ ਨੂੰ ਇੱਕ ਬੇਸ਼ਕੀਮਤੀ ਹੀਰਾ ਭੇਟ ਕੀਤਾ ਸੀ, ਪਰ ਉਹਨਾਂ ਨੇ ਉਹ ਹੀਰਾ ਵਗਾ ਕੇ ਗੋਦਾਵਰੀ ਨਦੀ ਦੇ ਵਿੱਚ ਕਿਉਂ ਸਿੱਟ ਦਿੱਤਾ। ਗੁਰੂ ਜੀ ਸਭ ਜਾਣੀ ਜਾਣ ਸਨ। ਬਹਾਦਰ ਸ਼ਾਹ ਨੂੰ ਕਿਹਾ, ਬਹਾਦਰ ਸ਼ਾਹ ਜਾ, ਤੂੰ ਆਪਣਾ ਹੀਰਾ ਗੋਦਾਵਰੀ ਨਦੀ ਦੇ ਵਿੱਚੋਂ ਕੱਢ ਲੈ। ਤੇ ਜਦੋਂ ਬਹਾਦਰ ਸ਼ਾਹ ਗੋਦਾਵਰੀ ਨਦੀ ਦੇ ਵਿੱਚ ਜਾ ਕੇ ਆਪਣੀ ਬੁੱਕ ਪਾਉਂਦਾ ਹੈ ਤਾਂ ਉਹਦੀ ਜਿਹੜੀ ਬੁੱਕ ਹੈ ਉਹ ਬੇਸ਼ਕੀਮਤੀ ਹੀਰਿਆਂ ਨਾਲ ਭਰ ਜਾਂਦੀ ਹੈ। ਉਹਦਾ ਦਿੱਤਾ ਇੱਕ ਬੇਸ਼ਕੀਮਤੀ ਹੀਰਾ, ਤੇ ਉੱਥੇ ਉਹ ਦੇਖਦਾ ਹੈ ਕਿ ਉਹਦੇ ਦਿੱਤੇ ਬੇਸ਼ਕੀਮਤੀ ਹੀਰੇ ਨਾਲੋਂ ਕੀਮਤੀ ਹੀਰੇ ਜਿਹੜੇ ਨੇ ਉਹ ਗੋਦਾਵਰੀ ਨਦੀ ਦੇ ਵਿੱਚ ਪਏ ਨੇ। ਇਹ ਸਭ ਦੇਖ ਕੇ ਉਹਦਾ ਜਿਹੜਾ ਹੰਕਾਰ ਹੈ ਉਹ ਟੁੱਟ ਜਾਂਦਾ ਹੈ ਤੇ ਉਹ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਵਿੱਚ ਚਰਨਾਂ ਦੇ ਵਿੱਚ ਡਿੱਗ ਜਾਂਦਾ ਹੈ। ਇਹ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਹੈ ਜੀ। ਗੁਰਦੁਆਰਾ ਸ਼੍ਰੀ ਹੀਰਾ ਘਾਟ ਸਾਹਿਬ ਦੇ ਵਿੱਚ ਇਸ ਵੇਲੇ ਅਸੀਂ ਖੜ੍ਹੇ ਹਾਂ ਤੇ ਹੁਣ ਚੱਲਦੇ ਹਾਂ ਜੀ ਅਗਲੇ ਗੁਰਦੁਆਰਾ ਸਾਹਿਬ ਵੱਲ ਨੂੰ, ਤੇ ਅਗਲੇ ਗੁਰਦੁਆਰਾ ਸਾਹਿਬ ਦਾ ਜਿਹੜਾ ਇਤਿਹਾਸ ਹੋਏਗਾ ਉਹ ਤੁਹਾਡੇ ਨਾਲ ਅਸੀਂ ਅਗਲੀ ਵੀਡੀਓ ਦੇ ਵਿੱਚ ਸਾਂਝੇ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆਹ ਆਪਾਂ ਨੂੰ ਇੱਕ ਛੋਟਾ ਜਿਹਾ ਵਲੌਗਰ ਮਿਲਿਆ। ਕੀ ਨਾਮ ਹੈ ਆਪਣਾ ਜੀ?
ਵੀਰ ਦਵਿੰਦਰ ਸਿੰਘ।
ਵੀਰ ਦਵਿੰਦਰ ਸਿੰਘ ਜੀ ਚੈਨਲ ਹੈ, ਤੇ ਕੀ ਆਪਾਂ ਵਲੌਗ ਕਿੱਦਾਂ ਦੇ ਪਾਉਂਦੇ ਆ? ਗੁਰਦੁਆਰਿਆਂ ਦੇ ਕਿ ਕੋਈ ਮਰਜ਼ੀ?
ਆਪਾਂ ਪਹਿਲਾਂ ਪਹਿਲਾਂ ਮੈਂ ਸ਼ਾਰਟਸ ਪਾਉਂਦਾ ਸੀ, ਉਹ ਮੇਰਾ ਚੈਨਲ YouTube ਤੋਂ ਡਿਲੀਟ ਹੋ ਗਿਆ।
ਅੱਛਾ, ਡਿਲੀਟ ਹੋ ਗਿਆ। ਓਕੇ, ਤੇ ਹੁਣ ਫਿਰ
ਫਿਰ ਹੁਣ ਫਿਰ ਨਵਾਂ ਸਟਾਰਟ ਕੀਤਾ ਚੈਨਲ।
ਨਵਾਂ ਸਟਾਰਟ ਕੀਤਾ ਆ, ਤੇ ਉਸ ਚੈਨਲ ਦਾ ਨਾਮ ਕੀ ਆ?
ਉਸ ਚੈਨਲ ਦਾ ਨਾਮ ਵੀ ਵੀਰ ਦਵਿੰਦਰ ਸਿੰਘ ਵਲੌਗਸ ਹੈ।
ਵੀਰ ਦਵਿੰਦਰ ਸਿੰਘ ਵਲੌਗ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਵੀ ਮੁੰਡੇ ਦੇ ਜਿੰਨੇ ਵੀ ਮੈਨੂੰ ਸਬਸਕ੍ਰਾਈਬ ਕਰ ਰਹੇ ਆ, ਬਹੁਤ ਵਧੀਆ ਇੱਕ ਛੋਟਾ ਜਿਹਾ ਬੱਚਾ ਆ, ਸਪੋਰਟ ਕਰਿਆ ਕਰੋ ਇਦਾਂ ਦੇ ਬੱਚਿਆਂ ਨੂੰ। ਤੇ ਇਸ ਵੇਲੇ ਆਪਾਂ ਖੜੇ ਹਾਂ ਜੀ Gurudvara sangat sahib ਵਿਖੇ। ਇਸ ਸਥਾਨ ਦਾ ਜਿਹੜਾ ਇਤਿਹਾਸ ਹੈ ਉਹ ਵੀ ਗੁਰੂ ਗੋਬਿੰਦ ਸਿੰਘ ਜੀ ਨਾਲ ਸੰਬੰਧਿਤ ਹੈ। ਤੇ ਆਓ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ ਤੇ ਨਾਲ ਦੀ ਨਾਲ ਜਿਹੜਾ ਗੁਰਦੁਆਰਾ ਸਾਹਿਬ ਦਾ ਇਤਿਹਾਸ ਹੈ ਉਹ ਅਸੀਂ ਤੁਹਾਡੇ ਨਾਲ ਸਾਂਝਾ ਕਰਦੇ ਰਵਾਂਗੇ। ਆਓ ਚੱਲਦੇ ਹਾਂ ਜੀ ਗੁਰਦੁਆਰਾ ਸਾਹਿਬ ਦੇ ਦਰਸ਼ਨਾਂ ਵਾਸਤੇ। ਟੋਕ ਦੇ। ਅਸੀਂ ਖੜੇ ਹਾਂ ਜੀ Gurudvara sangat sahib ਵਿਖੇ। ਪਿੱਛੇ ਤੁਸੀਂ ਗੁਰਦੁਆਰਾ ਸਾਹਿਬ ਦੀ ਜਿਹੜੀ ਇਮਾਰਤ ਹੈ ਉਹਦੇ ਦਰਸ਼ਨ ਕਰ ਸਕਦੇ ਹੋ। ਇਹ ਸਥਾਨ ਜਿਹੜਾ ਇਹ ਵੀ ਸਥਾਨ ਗੋਦਾਵਰੀ ਦੇ ਬਿਲਕੁਲ ਕੰਢੇ ਤੇ ਬਣਿਆ ਹੋਇਆ। ਜਦੋਂ ਗੁਰੂ ਗੋਬਿੰਦ ਸਿੰਘ ਜੀ ਗੁਰਦੁਆਰਾ ਸ਼੍ਰੀ ਹੀਰਾ ਘਾਟ ਤੋਂ ਇਸ ਸਥਾਨ ਤੇ ਪਹੁੰਚਦੇ ਨੇ ਤਾਂ ਜਿਹੜੀਆਂ ਸੰਗਤਾਂ ਨੇ ਉਹ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨਾਂ ਵਾਸਤੇ ਇੱਥੇ ਪੁੱਜਦੀਆਂ ਨੇ। ਦਸਵੇਂ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦੋਂ ਨੰਦੇੜ ਸ਼ਹਿਰ ਵਿੱਚ ਪਹਿਲੀ ਵਾਰੀ ਆਏ ਤਾਂ ਸਭ ਤੋਂ ਪਹਿਲਾਂ ਉਹਨਾਂ ਨੇ ਇਸ ਸਥਾਨ ਤੇ ਡੇਰੇ ਲਗਾਏ ਸੀ। ਉਹਨਾਂ ਦੇ ਨਾਲ ਜੋ ਫੌਜਾਂ ਆਈਆਂ ਉਹਨਾਂ ਨੇ ਗੁਰੂ ਸਾਹਿਬ ਤੋਂ ਤਨਖਾਹ ਦੀ ਮੰਗ ਕੀਤੀ ਕਿ ਸਾਨੂੰ ਤਨਖਾਹ ਦਿਓ, ਅਸੀਂ ਆਪਣੇ ਘਰਾਂ ਨੂੰ ਵਾਪਸ ਜਾਣਾ ਹੈ।
ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਇਹ ਗੱਲ ਸੁਣ ਕੇ ਨਾਲ ਆਏ ਪੰਜ ਪਿਆਰਿਆਂ ਵਿੱਚੋਂ ਭਾਈ ਸਾਹਿਬ ਸਿੰਘ, ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਜੀ ਨੂੰ ਹੁਕਮ ਦਿੱਤਾ ਕਿ ਜਾਓ, ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਟਾਈਮ ਦਾ ਗੁਪਤ ਖਜ਼ਾਨਾ ਜਿਹੜਾ ਹੈ ਉਹ ਮਾਲ ਟੇਕੜੀ ਸਾਹਿਬ ਵਿਖੇ ਦੱਬਿਆ ਹੋਇਆ, ਉਹ ਖਜ਼ਾਨਾ ਕੱਢ ਕੇ ਲਿਆਓ ਤੇ ਇਹਨਾਂ ਸਿੰਘਾਂ ਨੂੰ ਆਪਾਂ ਤਨਖਾਹ ਦੇਣੀ ਹੈ। ਭਾਈ ਸਾਹਿਬ ਸਿੰਘ, ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਫੌਜਾਂ ਨੂੰ ਲੈ ਆਪਣੇ ਨਾਲ ਲੈ ਕੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਸਮੇਂ ਤੋਂ ਰੱਖੇ ਖਜ਼ਾਨੇ ਵਾਲੀ ਥਾਂ ਯਾਨੀ ਕਿ ਮਾਲ ਟੇਕੜੀ ਸਾਹਿਬ ਵਿਖੇ ਜਾ ਕੇ ਉਹ ਖਜ਼ਾਨਾ ਪੁੱਟਦੇ ਨੇ। ਖਜ਼ਾਨਾ ਗੱਡਿਆਂ, ਖੱਚਰਾਂ ਅਤੇ ਬੈਲ ਗੱਡੀਆਂ ਤੇ ਲੱਦ ਕੇ ਇਸ ਸਥਾਨ ਤੇ ਲਿਆਇਆ ਜਾਂਦਾ ਹੈ। ਇਸ ਸਥਾਨ ਤੇ ਖਜ਼ਾਨੇ ਦਾ ਢੇਰ ਲਾ ਦਿੱਤਾ ਜਾਂਦਾ ਹੈ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਹ ਖਜ਼ਾਨਾ ਇਸ ਸਥਾਨ ਤੇ ਫੌਜਾਂ ਨੂੰ ਢਾਲਾਂ ਭਰ ਭਰ ਕੇ ਦਿੰਦੇ ਨੇ। ਯਾਨੀ ਕਿ ਇਹ ਸਾਹਮਣੇ ਜਿਹੜੀ ਢਾਲ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਇਸ ਢਾਲ ਦੇ ਨਾਲ ਗੁਰੂ ਗੋਬਿੰਦ ਸਿੰਘ ਜੀ ਖਜ਼ਾਨਾ ਭਰ ਕੇ ਉਹਨਾਂ ਫੌਜਾਂ ਦੀਆਂ ਝੋਲੀਆਂ ਦੇ ਵਿੱਚ ਪਾਉਂਦੇ ਨੇ। ਆਪਣੀਆਂ ਫੌਜਾਂ ਨੂੰ ਅਤੇ ਬਾਦਸ਼ਾਹ ਦੀਆਂ ਫੌਜਾਂ ਨੂੰ ਵੀ ਤਨਖਾਹਾਂ ਦਿੱਤੀਆਂ ਜਾਂਦੀਆਂ ਨੇ। ਇਸ ਕਰਕੇ ਇਸ ਗੁਰਦੁਆਰਾ ਸਾਹਿਬ ਦਾ ਨਾਮ ਹੈ ਜਿਹੜਾ ਉਹ ਸੰਗਤ ਸਾਹਿਬ ਰੱਖਿਆ ਗਿਆ ਹੈ। ਜਿਸ ਢਾਲ ਨਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਿਸ ਢਾਲ ਨਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਤਨਖਾਹਾਂ ਵੰਡੀਆਂ ਸੀ, ਉਹ ਢਾਲ ਵੀ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਸੁਸ਼ੋਭਿਤ ਹੈ। ਉਸ ਢਾਲ ਦੇ ਵੀ ਸਾਹਮਣੇ ਤੁਸੀਂ ਸਕਰੀਨ ਤੇ ਦਰਸ਼ਨ ਕਰ ਸਕਦੇ ਹੋ। ਤੇ ਹੁਣ ਚੱਲਦੇ ਹਾਂ ਜੀ ਅਗਲੇ ਗੁਰਦੁਆਰਾ ਸਾਹਿਬ ਦੇ ਦਰਸ਼ਨਾਂ ਕਰਨ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਸ ਵੇਲੇ ਅਸੀਂ ਮੌਜੂਦ ਆ Gurudwaara maltekdi sahib ਵਿਖੇ। ਇਹ ਗੁਰਦੁਆਰਾ ਇੱਕ ਉੱਚੇ ਟਿੱਬੇ ਦੇ ਉੱਪਰ ਬਣਿਆ ਹੋਇਆ ਹੈ। ਮਾਲ ਦਾ ਅਰਥ ਹੈ ਖਜ਼ਾਨਾ ਤੇ ਟੇਕੜੀ ਦਾ ਅਰਥ ਹੈ ਇੱਕ ਉੱਚਾ ਟਿੱਬਾ। ਉੱਚੇ ਟਿੱਬੇ ਦੇ ਉੱਪਰ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਜਦੋਂ ਗੁਰੂ ਗੋਬਿੰਦ ਸਿੰਘ ਜੀ ਸੰਗਤ ਸਾਹਿਬ ਗੁਰਦੁਆਰਾ ਵਿਖੇ ਪਹੁੰਚਦੇ ਨੇ ਤਾਂ ਉੱਥੇ ਜਿਹੜੀਆਂ ਗੁਰੂ ਗੋਬਿੰਦ ਸਿੰਘ ਜੀ ਦੀਆਂ ਫੌਜਾਂ ਹੁੰਦੀਆਂ ਨੇ, ਉਹ ਗੁਰੂ ਗੋ- ਗੁਰੂ ਗੋਬਿੰਦ ਸਿੰਘ ਜੀ ਕੋਲੋਂ ਤਨਖਾਹ ਦੀ ਮੰਗ ਕਰਦੀਆਂ ਨੇ। ਤਾਂ ਫਿਰ ਗੁਰੂ ਗੋਬਿੰਦ ਸਿੰਘ ਜੀ ਇੱਥੇ ਤਿੰਨ ਪਿਆਰਿਆਂ ਨੂੰ ਭੇਜਦੇ ਨੇ ਅਤੇ ਕਹਿੰਦੇ ਨੇ ਕਿ ਉੱਥੇ ਗੁਰੂ ਨਾਨਕ ਦੇਵ ਜੀ ਦੇ ਵੇਲੇ ਦਾ ਇੱਕ ਬੇਸ਼ਕੀਮਤੀ ਖਜ਼ਾਨਾ ਜਿਹੜਾ ਨੱਪਿਆ ਹੋਇਆ ਹੈ, ਉਸ ਖਜ਼ਾਨੇ ਨੂੰ ਲੈ ਕੇ ਆਓ ਤੇ ਇਹਨਾਂ ਇਹਨਾਂ ਫੌਜਾਂ ਦੇ ਵਿੱਚ ਤਨਖਾਹ ਦੇ ਰੂਪ ਵਿੱਚ ਵੰਡ ਦਿਓ। ਤਾਂ ਫਿਰ ਇੱਥੋਂ ਜਿਹੜਾ ਖਜ਼ਾਨਾ ਪੱਟ ਕੇ ਉਸ ਸਥਾਨ ਤੇ ਲਿਜਾਇਆ ਜਾਂਦਾ ਹੈ ਤੇ ਉਸ ਸਥਾਨ ਤੇ ਫਿਰ ਇੱਕ ਢਾਲ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਉਹ ਖਜ਼ਾਨਾ ਜਿਹੜਾ ਨੇ ਫੌਜਾਂ ਦੇ ਵਿੱਚ ਵੰਡ ਦਿੰਦੇ ਨੇ ਤੇ ਜੋ ਖਜ਼ਾਨਾ ਬਚਦਾ ਹੈ ਉਹ ਖਜ਼ਾਨਾ ਇਸੇ ਸਥਾਨ ਤੇ ਲਿਆ ਕੇ ਹੀ ਦੱਬ ਦਿੱਤਾ ਜਾਂਦਾ ਹੈ। ਤੇ ਗੁਰੂ ਗੋਬਿੰਦ ਸਿੰਘ ਜੀ ਦੇ ਉਸ ਵੇਲੇ ਬਚਨ ਹੋਏ ਸੀਗੇ ਕਿ ਜਦੋਂ ਖਾਲਸਾ ਜਿਹੜਾ ਹੈ ਉਹ ਛਿਆਨਵੇਂ ਕਰੋੜ ਹੋ ਜਾਏਗਾ ਤਾਂ ਉਦੋਂ ਫਿਰ ਇੱਥੇ ਲਗਭਗ ਢਾਈ ਦਿਨ ਉਸ ਖਜ਼ਾਨੇ ਦਾ ਲੰਗਰ ਚੱਲੇਗਾ। ਤੇ ਜਦੋਂ ਛਿਆਨਵੇਂ ਕਰੋੜ ਖਾਲਸਾ ਹੋ ਗਿਆ ਤਾਂ ਇੱਥੇ ਇੱਕ ਅਟੂਟ ਲੰਗਰ ਹੈ ਜਿਹੜਾ ਵਰਤੇਗਾ। ਇਹ ਗੁਰਦੁਆਰਾ ਸਾਹਿਬ ਇੱਕ ਉੱਚੇ ਟਿੱਬੇ ਦੇ ਉੱਪਰ ਬਣਿਆ ਹੋਇਆ ਜੀ, ਮਾਲ ਟੇਕੜੀ ਸਾਹਿਬ। ਮਾਲ ਦਾ ਅਰਥ ਹੈ ਖਜ਼ਾਨਾ ਤੇ ਟੇਕੜੀ ਦਾ ਅਰਥ ਹੈ ਇੱਕ ਉੱਚਾ ਟਿੱਬਾ। ਉੱਚੇ ਟਿੱਬੇ ਦੇ ਉੱਪਰ ਇਹ ਇੱਕ ਗੁਰਦੁਆਰਾ ਸਾਹਿਬ ਬਣਿਆ ਹੋਇਆ, ਗੁਰੂ ਨਾਨਕ ਦੇਵ ਜੀ ਦੇ ਵੇਲੇ ਦਾ ਇੱਥੇ ਖਜ਼ਾਨਾ ਨੱਪਿਆ ਹੋਇਆ, ਜਿਹਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਖੁਦਵਾਇਆ ਸੀਗਾ ਤੇ ਉਹ ਖਜ਼ਾਨਾ ਖੋਦ ਕੇ ਫਿਰ ਫੌਜਾਂ ਦੇ ਵਿੱਚ ਵੰਡਿਆ ਗਿਆ ਸੀ ਤੇ ਜਿਹੜਾ ਖਜ਼ਾਨਾ ਬਚ ਗਿਆ ਸੀਗਾ ਉਹ ਖਜ਼ਾਨਾ ਇੱਥੇ ਫਿਰ ਵਾਪਸ ਨੱਪ ਦਿੱਤਾ ਗਿਆ ਸੀ। ਗੁਰੂ ਸਾਹਿਬ ਦੇ ਬਚਨ ਹੋਏ ਸੀਗੇ ਕਿ ਜਦੋਂ ਛਿਆਨਵੇਂ ਕਰੋੜ ਖਾਲਸਾ ਹੋ ਗਿਆ ਤਾਂ ਫਿਰ ਇਹ ਖਜ਼ਾਨਾ ਜਿਹੜਾ ਹੈ ਉਹ ਸੰਗਤਾਂ ਦੇ ਵਿੱਚ ਵੰਡਿਆ ਜਾਏਗਾ। ਇਹ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਹੈ ਜੀ। ਤੇ ਅੱਜ ਦੇ ਜਿਹੜੇ ਗੁਰਦੁਆਰਾ ਸਾਹਿਬ ਅਸੀਂ ਸਫ਼ਰ ਕਰ ਰਹੇ ਸੀ, ਗੁਰਦੁਆਰਾ ਸਾਹਿਬ ਘੁੰਮ ਰਹੇ ਸੀ, ਨਾਲ ਦੀ ਨਾਲ ਤੁਹਾਨੂੰ ਇਤਿਹਾਸ ਦੱਸ ਰਹੇ ਸੀ ਤੇ ਇਹ ਲਾਸਟ ਪੜਾਅ ਸੀਗਾ ਜੀ। ਤੇ ਕੱਲ੍ਹ ਨੂੰ ਇੱਕ ਨਵੇਂ ਸਫ਼ਰ ਤੇ ਨਿਕਲਾਂਗੇ, ਨਵੇਂ ਗੁਰਦੁਆਰਾ ਸਾਹਿਬ ਵੱਲ ਨਿਕਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।